ਇਹ ਵੀਡੀਓ ਇੱਕ NRI ਔਰਤ ਰਣਦੀਪ ਕੌਰ ਵੱਲੋਂ ਬਣਾਈ ਗਈ। ਇਸ ਵੀਡੀਓ ਦੇ ਜ਼ਰੀਏ NRI ਔਰਤ Punjab ਸਰਕਾਰ ਦੇ ਮੰਤਰੀ ਲਾਲਜੀਤ ਸਿੰਘ ਭੁੱਲਰ ਤੇ ਦੋਸ਼ ਲਾ ਰਹੀ ਹੈ ਕਿ ਮੰਤਰੀ ਉਹਨਾਂ ਦੀ ਪੱਟੀ ਵਿੱਚ ਮੌਜੂਦ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ।
ਆ ਮੇਰੇ ਡੈਡੀ ਦੀ ਜ਼ਮੀਨ ਆ ਜਿਹ 'ਚ ਇਹਨੇ ਇੱਟਾਂ ਵੀ ਸਟਵਾਈਆਂ। ਆਹ ਦੇਖ ਲਓ, ਆਹ ਵੇਖ ਲਓ, ਇੱਟਾਂ ਪਈਆਂ। ਆ ਸਾਰੀ ਮੇਰੇ ਡੈਡੀ ਦੀ ਜ਼ਮੀਨ ਆ, ਜਿੱਥੇ ਹੁਣ ਪਤਾ ਨਹੀਂ ਇਹ ਇੱਥੇ ਕੋਟੇ ਛੱਤਣ ਲੱਗਾ, ਕੀ ਕਰਨ ਲੱਗਾ। ਵੇਖੋ, ਇੱਟਾਂ ਵੀ ਸਟਵਾਤੀਆਂ ਇਹਨੇ।
ਹਾਲਾਂਕਿ ਮਾਮਲੇ ਦੀ ਸੱਚਾਈ ਜਾਣਨ ਦੇ ਲਈ Rozana Spokesman TV ਦੀ ਟੀਮ ਵੱਲੋਂ NRI ਔਰਤ ਰਣਦੀਪ ਕੌਰ ਨਾਲ ਸੰਪਰਕ ਕੀਤਾ ਗਿਆ ਤਾਂ NRI ਔਰਤ ਨੇ ਦੱਸਿਆ ਕਿ ਉਸ ਦੇ ਭਰਾ ਹਰਵਿੰਦਰ ਸਿੰਘ ਭੁੱਲਰ ਨੇ ਲਾਲਜੀਤ ਭੁੱਲਰ ਦੇ ਪਿਤਾ ਸੁਖਦੇਵ ਸਿੰਘ ਨੂੰ ਜ਼ਮੀਨ ਵੇਚੀ ਸੀ ਤੇ ਹੁਣ ਲਾਲਜੀਤ ਸਿੰਘ ਭੁੱਲਰ ਉਹਨਾਂ ਦੇ ਭਰਾ ਦੀ ਵੇਚੀ ਹੋਈ ਜ਼ਮੀਨ ਦੇ ਨਾਲ ਲੱਗਦੀ ਉਹਨਾਂ ਦੇ 6 ਪਰਿਵਾਰਕ ਮੈਂਬਰਾਂ ਦੀ ਮਾਲਕੀ ਵਾਲੀ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ। ਜੀ
ਮੈਂ ਰਣਦੀਪ ਕੌਰ ਬੋਲਦੀ ਹਾਂ, NRI Canadian citizen.
ਜੀ
ਕੋਸ਼ਿਸ਼ ਹੀ ਨਹੀਂ ਕੀਤੀ, ਉਹਨੇ ਕਰ ਲਿਆ ਕਬਜ਼ਾ ਸਾਡੀ ਜ਼ਮੀਨ ਤੇ। ਸਾਡੀ 11 ਕਿੱਲੇ ਜ਼ਮੀਨ ਸੀਗੀ, ਉਹਦੇ ਵਿੱਚੋਂ 3.5 ਕਿੱਲੇ ਸਾਡਾ ਸਟੇ ਲੱਗਾ ਹੋਇਆ ਹੈ ਨਾ।
ਜੀ।
ਤੇ ਅਸੀਂ ਇਸੇ ਕਰਕੇ ਸਟੇ ਲਾਇਆ ਸੀ ਕਿਉਂਕਿ ਸਾਨੂੰ ਪਤਾ ਲੱਗਾ ਸੀ ਕਿ ਸਾਡੇ ਬ੍ਰਦਰ ਨੇ ਫਰੰਟ ਤੋਂ ਆਪਣਾ ਸ਼ੇਅਰ ਵੇਚ ਕੇ, ਮਤਲਬ ਮੰਮੀ ਦੀ ਜ਼ਮੀਨ ਸੀ ਉਹ ਵੇਚ ਕੇ ਤੇ ਅਗਲਾ ਫਰੰਟ ਬੰਦ ਕਰਤਾ ਹਨਾ। ਤੇ ਸਾਡਾ ਕਿਉਂਕਿ ਆਲੇ ਦੁਆਲੇ ਮੰਮੀ ਦੀ ਸੀਗੀ ਸਾਰੀ ਜ਼ਮੀਨ, ਤੇ ਅਸੀਂ ਕਿਹਾ ਕਿ ਸਾਡਾ ਰਾਹ ਬੰਦ ਹੁੰਦਾ, ਚਲੋ ਸਟੇ ਲਵਾ ਦਈਏ ਵੀ ਕੋਈ ਆਪਦਾ ਸ਼ੇਅਰ ਸਾਡੇ ਸ਼ੇਅਰਾਂ ਵਿੱਚੋਂ ਕੋਈ ਆਪਣਾ ਸ਼ੇਅਰ ਵੇਚ ਕੇ ਨਾ ਚੱਲ ਜਾਵੇ, ਵੀ ਸਾਰਿਆਂ ਨੂੰ ਇਕੁਅਲ ਸਾਰਾ ਕੁਝ ਹੋਵੇ ਹਨਾ।
ਸਟੇ ਕੀ ਕੋਰਟ ਸਟੇ ਲਵਾਇਆ ਹੋਇਆ ਜੀ ਤੁਸੀਂ ਜਾਂ ਕੋਈ ਤਕਸੀਮ ਕਰਵਾ ਰਹੇ ਹੋ?
ਤੇ ਹਾਂਜੀ, ਕੋਰਟ ਸਟੇ ਲੱਗਾ ਹੋਇਆ।
ਠੀਕ ਹੈ,
ਨਹੀਂ, ਸਾਨੂੰ ਪਤਾ ਨਹੀਂ ਸੀ ਤਕਸੀਮ ਦਾ, ਤਾਂ ਅਸੀਂ ਹੁਣ ਪਾਉਣ ਲੱਗੇ ਹਾਂ।
ਓਕੇ, ਠੀਕ ਹੈ
ਕੋਰਟ ਸਟੇ ਲਾਇਆ ਹੋਇਆ ਵੀ ਕੋਈ ਵੀ ਆਪਣਾ ਸਪੈਸ਼ਲ ਖਸਰਾ ਨੰਬਰ ਪਾ ਕੇ ਜ਼ਮੀਨ ਨਹੀਂ ਵੇਚ ਸਕਦਾ। ਸਾਡੀ ਇਹ ਜ਼ਮੀਨ first of all last year Laljit Bhullar ਮੈਨੂੰ ਫੋਨ ਕਰਦਾ, ਇਹਨਾਂ ਦਾ ਪਲਾਨ ਉਦੋਂ ਹੀ ਬਣਿਆ ਇਹ ਲਾਲਜੀਤ ਭੁੱਲਰ ਦਾ ਕਿ ਇਸ ਜ਼ਮੀਨ ਤੇ ਮੈਂ ਕਬਜ਼ਾ ਕਰਨਾ।
ਜੀ,
ਇਹ ਮੈਨੂੰ ਫੋਨ ਕਰਦਾ ਕਿ ਤੁਹਾਡਾ ਭਰਾ ਮੈਨੂੰ ਠੇਕੇ ਤੇ ਦੇਣਾ ਚਾਹੁੰਦਾ ਤੇ ਤੁਸੀਂ ਵੀ ਦੇ ਦਿਓ ਆਪਣੀ ਜ਼ਮੀਨ, ਕਿਉਂਕਿ ਪਿਛਲੇ ਸਾਲ ਤੋਂ ਹੀ ਅਸੀਂ ਠੇਕਾ ਲੈਣਾ ਸ਼ੁਰੂ ਕੀਤਾ ਸੀ ਆਪਣਾ ਸ਼ੇਅਰ।
ਠੀਕ ਹੈ। ਨਹੀਂ ਤੁਹਾਡੇ ਜੀ।
18, 19 ਸਾਲ ਅਸੀਂ ਕੋਈ ਨਹੀਂ ਲਿਆ।
ਅੱਛਾ ਰਣਦੀਪ ਜੀ, ਤੁਹਾਡੇ ਬ੍ਰਦਰ ਨੇ, ਕੀ ਨਾਮ ਉਹਨਾਂ ਦਾ ਜਿਨ੍ਹਾਂ ਨੇ ਜ਼ਮੀਨ ਵੇਚੀ ਹੈ ਭੁੱਲਰ, ਲਾਲਜੀਤ ਭੁੱਲਰ?
ਹਰਵਿੰਦਰ ਸਿੰਘ ਭੁੱਲਰ, ਅਸੀਂ ਵੀ ਭੁੱਲਰ ਹੀ ਹਾਂ।
ਹਰਵਿੰਦਰ ਸਿੰਘ। ਠੀਕ ਹੈ। ਕਿੰਨੇ ਕਿੱਲੇ ਜ਼ਮੀਨ ਉਹਨਾਂ ਨੇ ਵੇਚੀ, ਕਿੰਨੇ ਕਿੱਲੇ ਜ਼ਮੀਨ ਵੇਚੀ ਹੈ ਜੀ ਉਹਨਾਂ ਨੇ?
ਜਿੱਦਾਂ ਅਸੀਂ ਰਿਕਾਰਡ 'ਚ ਦੇਖਿਆ ਵਾ, ਰਿਕਾਰਡ 'ਚ ਪਹਿਲਾਂ 4, ਮਤਲਬ ਜਿੱਥੋਂ ਇੰਤਕਾਲ ਹੁੰਦਾ ਉਹਦੇ ਰਿਕਾਰਡ ਦੇਖ ਸਕਦੇ ਹਾਂ, 4 ਕਿੱਲੇ ਇਹਨੇ ਜਨਵਰੀ 'ਚ ਵੇਚੀ ਆ ਤੇ ਹੁਣ ਇਹ 4 ਕਿੱਲੇ ਸਾਨੂੰ ਆ ਪਿਛਲੇ ਮਹੀਨੇ ਹੀ ਦਿਖਾਇਆ ਕਿਸੇ ਨੇ ਕਿ 4 ਇੱਕ ਸਾਈਡ ਵਾਲੇ ਵੇਚੀ ਆ।
ਠੀਕ ਹੈ ਜੀ,
ਪਰ ਸਾਰੇ ਪੱਟੀ 'ਚ ਰੌਲਾ ਪੈ ਚੁੱਕਾ ਵਾ ਕਿ ਇਹਨੇ 12 ਕਿੱਲੇ ਉਹ ਤੇ ਇਹਦੇ ਚੋਂ ਵੀ 3.5 ਕਿੱਲੇ ਸ਼ੇਅਰ ਵੇਚ ਦਿੱਤਾ। ਸਾਡੇ ਵਾਲੀ ਜ਼ਮੀਨ ਚੋਂ ਵੀ ਉਹ ਸ਼ੇਅਰ ਦੇ ਸਕਦਾ ਵਾ, ਪਰ ਉਹ ਖਸਰਾ ਨੰਬਰ ਨਹੀਂ ਪਾ ਸਕਦਾ।
ਠੀਕ ਹੈ।
ਇਹ ਗੱਲ ਮੇਰੇ ਬ੍ਰਦਰ ਨੇ ਵੀ ਮੈਨੂੰ ਪਰਸੋਂ ਫੋਨ ਤੇ ਕਹੀ ਆ ਕਿ ਮੈਂ ਆਪਣਾ ਸਾਰਾ ਵੇਚ ਦਿੱਤਾ, ਮੇਰਾ ਹੁਣ ਇੱਥੇ ਕੁਛ ਨਹੀਂ ਰਹਿ ਗਿਆ।
NRI ਔਰਤ ਨੇ ਵੀ ਦੱਸਿਆ ਕਿ ਇਸ ਮਾਮਲੇ ਦੀ ਸ਼ਿਕਾਇਤ NRI ਮਾਮਲਿਆਂ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਕਰ ਦਿੱਤੀ ਗਈ ਹੈ। ਦੂਜੇ ਪਾਸੇ NRI ਔਰਤ ਦੇ ਜਿਸ ਭਰਾ ਹਰਵਿੰਦਰ ਸਿੰਘ ਨੇ ਸੁਖਦੇਵ ਸਿੰਘ ਭੁੱਲਰ ਨੂੰ ਜ਼ਮੀਨ ਵੇਚੀ, ਉਸ ਦਾ ਕਹਿਣਾ ਆ ਕਿ ਰਣਦੀਪ ਕੌਰ ਵੱਲੋਂ ਲਾਏ ਜਾ ਰਹੇ ਦੋਸ਼ ਬੇਬੁਨਿਆਦ ਨੇ। ਹਰਵਿੰਦਰ ਸਿੰਘ ਮੁਤਾਬਕ ਉਸਨੇ ਆਪਣੀ ਜ਼ਮੀਨ ਸੁਖਦੇਵ ਸਿੰਘ ਭੁੱਲਰ ਨੂੰ ਵੇਚੀ ਹੈ ਤੇ ਲਾਲਜੀਤ ਭੁੱਲਰ ਵੱਲੋਂ ਕਿਸੇ ਪ੍ਰਕਾਰ ਦਾ ਕਬਜ਼ਾ ਨਹੀਂ ਕੀਤਾ ਜਾ ਰਿਹਾ।
ਇਹ ਸਰ ਮੇਰੀ ਛੋਟੀ ਭੈਣ ਆ ਛੋਟੀ ਸਿਸਟਰ ਮੇਰੀ।
ਜੀ, ਸਕੀ ਭੈਣ?
ਹਾਂ, ਇਹ ਮੇਰੀ ਛੋਟੀ ਭੈਣ ਆ।
ਠੀਕ ਹੈ।
ਤੇ ਬਾਕੀ ਇਹ ਹੈ ਕਿ ਜਿਹੜੀ ਇਹ ਦਰਖਾਸਤ ਦੀ ਤੁਸੀਂ ਗੱਲ ਕਰ ਰਹੇ ਜੇ ਨਾ, ਇਹ ਤੇ ਚੱਲਦੀਆਂ ਰਹਿੰਦੀਆਂ ਦੀਆਂ।
ਜੀ,
ਹੁਣ ਵੀ ਇਸ ਟਾਈਮ ਵੀ ਕਿਸੇ ਤੇ ਚੱਲ ਰਹੀਆਂ, ਦੋ ਤਿੰਨ ਇੱਕ ਮੁਲਾਜ਼ਮਾਂ ਨੇ ਪੱਟੀ MC committee ਦੇ, ਕੋਈ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ, ਕੁਝ ਹੋਰ ਗੱਲ ਤੇ ਆ।
ਹੂੰ ਹੂੰ
7 ਫੇਜ਼ 'ਚ ਇੱਕ NRI ਥਾਣੇ ਜਿਹਨੇ ਪਾਈ ਸੀ ਦਰਖਾਸਤ ਕਿਸੇ ਤੇ ਪੈਸਿਆਂ ਦੀ, ਉਹ ਵੀ ਇਹਦੇ ਬਰਖਲਾਫ ਹੋਇਆ।
ਹੂੰ ਹੂੰ
ਮਤਲਬ ਕਿ ਮੇਰੇ ਦੇਖਣ 'ਚ 8-9 ਮੈਂ ਦਰਖਾਸਤਾਂ ਦੇ ਆਨਲਾਈਨ ਤੁਹਾਨੂੰ ਪ੍ਰੂਫ ਦੇ ਸਕਦਾ ਕਢਵਾ ਕੇ।
ਨਹੀਂ, ਜੇ ਤੁਸੀਂ ਕਹਿ ਰਹੇ ਹੋ ਵੀ ਕੁਲਦੀਪ ਸਿੰਘ ਧਾਲੀਵਾਲ ਨੂੰ ਜਿਹੜੀ ਦਰਖਾਸਤ ਦਿੱਤੀ ਹੋਈ ਹੈ ਕਿ ਉਹਨਾਂ ਦੀ ਸਰਕਾਰ ਦੇ ਉਹਨਾਂ ਦੇ ਸਾਥੀ ਇੱਕ ਮੰਤਰੀ ਲਾਲਜੀਤ ਸਿੰਘ ਭੁੱਲਰ ਉਹਨਾਂ ਦੀ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੇ ਆ, ਇਹ ਦਰਖਾਸਤ ਸੱਚੀ ਹੈ ਜਾਂ ਝੂਠੀ ਹੈ?
ਸਾਰੇ ਇੱਕ ਮਿਨਿਸਟਰ ਆ, ਸੌਫਟ ਟਾਰਗੇਟ ਆ ਕਿ ਹਾਂ, ਜਿਹੜੀ ਮੰਨ ਲਓ ਜ਼ਮੀਨ ਆ, ਮੈਂ ਜੋ ਮੇਰੇ ਨਾਮ ਆ, ਅਥਾਰਟੀ ਹੈ ਜਿਹਦੀ, ਮੈਂ ਉਹ ਲਾਲਜੀਤ ਨੂੰ ਨਹੀਂ, ਮੈਂ ਉਹਦੇ ਫਾਦਰ ਨੂੰ ਸੁਖਦੇਵ ਸਿੰਘ ਨੂੰ ਵੇਚੀ ਆ।
ਅੱਛਾ, ਠੀਕ ਹੈ।
ਠੀਕ ਆ, ਮੇਰਾ ਜਿੰਨੇ ਵੀ ਗੱਲ ਹੋਈ ਆ, ਮੈਂ ਸਾਲ ਸਾਲ ਸਵਾ ਸਾਲ ਪਹਿਲਾਂ ਵੇਚੀ ਸੀ ਕੁਛ, ਤੇ ਬਾਕੀ ਮੈਂ ਜੋ ਵੀ ਆ ਮੇਰਾ ਜਿਹੜੀ ਮੈਂ ਦੇ ਆਪਣੇ ਨਾਮ ਸੀ, ਜੋ ਵੀ ਆ ਮੈਂ ਕਰ ਲਈ, ਤੇ ਕਬਜ਼ੇ ਵਾਲੀ ਤੇ ਸਰ ਕੋਈ ਗੱਲ ਨਹੀਂ ਹੈਗੀ ਇਹੋ ਜਿਹੀ ਕੋਈ।
ਹੂੰ ਲਾਲਜੀਤ ਭੁੱਲਰ ਕਬਜ਼ਾ ਕਰ ਰਹੇ ਆ, ਉਹ ਕਰਨ ਦੀ ਕੋਸ਼ਿਸ਼ ਕਰ ਰਹੇ ਆ?
ਨਹੀਂ ਸਰ, ਐਵੇਂ ਕਦੀ ਹੋ ਸਕਦਾ? ਕਦੀ ਕਬਜ਼ੇ ਹੁੰਦੇ ਹੁੰਦੇ ਐਵੇਂ? CM ਨਹੀਂ ਕਰ ਸਕਦਾ, PM ਨਹੀਂ ਕਰ ਸਕਦਾ।
ਉਧਰ ਇਸ ਮਾਮਲੇ ਵਿੱਚ ਜਦੋਂ ਲਾਲਜੀਤ ਭੁੱਲਰ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਮੰਤਰੀ ਨੇ ਰਣਦੀਪ ਕੌਰ ਵੱਲੋਂ ਲਾਏ ਗਏ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਦਿੱਤਾ। ਭੁੱਲਰ ਨੇ ਕਿਹਾ ਕਿ ਉਹਨਾਂ ਦੇ ਪਿਤਾ ਵੱਲੋਂ ਜ਼ਮੀਨ ਖਰੀਦੀ ਗਈ ਹੈ ਤੇ ਕਿਸੇ ਪ੍ਰਕਾਰ ਦਾ ਕੋਈ ਕਬਜ਼ਾ ਨਹੀਂ ਕੀਤਾ ਜਾ ਰਿਹਾ। ਲਾਲਜੀਤ ਜੀ, ਇੱਕ NRI ਔਰਤ ਹੈ ਰਣਦੀਪ ਕੌਰ, ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋਈ ਹੈ। ਉਹ ਕਹਿ ਰਹੇ ਨੇ ਕਿ ਤੁਸੀਂ ਉਹਨਾਂ ਦੀ ਜ਼ਮੀਨ ਤੇ ਪੱਟੀ ਤੇ ਨਜਾਇਜ਼ ਕਬਜ਼ਾ ਕਰ ਰਹੇ ਹੋ।
ਵੇਖੋ ਸਰਖਾਬ ਜੀ, ਅਸੀਂ ਤੇ ਪਹਿਲਾਂ ਨਹੀਂ ਕਦੀ ਕਿਸੇ ਨੂੰ ਕੋਈ ਤੰਗ ਪਰੇਸ਼ਾਨ ਕੀਤਾ। ਜਦੋਂ ਮੈਂ ਮੰਤਰੀ ਨਹੀਂ ਹਾਂ, ਇੱਕ ਆੜ੍ਹਤੀਆ, ਇੱਕ ਕਿਸਾਨ ਹਾਂ, ਉਦੋਂ ਨਹੀਂ ਕਦੀ ਕਿਸੇ ਨੂੰ ਤੰਗ ਪਰੇਸ਼ਾਨ ਕੀਤਾ। ਕਿਸੇ ਨੇ ਸਾਡੀ ਵੱਟ ਵੀ ਵੱਢ ਲਈ ਆ ਤੇ ਅਸੀਂ ਚੁੱਪ ਕਰਕੇ ਦੂਜੇ ਵੱਟੇ ਹੋ ਗਏ ਆ ਵੀ ਨਹੀਂ ਯਾਰ, ਕਾਹਤੋਂ ਕਿਸੇ ਨਾਲ ਉਨੀ ਕੀ ਕਰਨੀ ਆ, ਵੱਟਾਂ ਵੁੱਟਾਂ ਇੱਥੇ ਰਹਿ ਜਾਣੀਆਂ, ਸਾਰਾ ਕੁਝ ਇੱਥੇ ਰਹਿ ਜਾਣਾ। ਤੇ ਹੁਣ ਮੰਤਰੀ ਬਣੇ ਨੂੰ ਮੈਨੂੰ 3.25 ਸਾਲ ਦਾ ਸਮਾਂ ਹੋ ਗਿਆ ਸਰਕਾਰ ਬਣੀ ਨੂੰ, ਤੇ ਹੁਣ ਵੀ ਮੈਂ 3.25 ਸਾਲਾਂ 'ਚ ਕਿਸੇ ਬੰਦੇ ਨੂੰ ਤੰਗ ਪਰੇਸ਼ਾਨ ਨਹੀਂ ਕੀਤਾ, ਤੇ ਇੱਕ ਲੇਡੀ ਨੂੰ ਮੈਂ ਕਿਉਂ ਪਰੇਸ਼ਾਨ ਕਰੂੰਗਾ?
ਜੀ।
ਸਗੋਂ ਮੈਂ ਤੇ ਜੇ ਕੋਈ NRI lady ਨਾਲ ਕੋਈ ਧੱਕਾ ਕਰਦਾ, ਪਿੱਛੇ ਜੇ ਤਰਨ ਤਾਰਨ 'ਚ ਕਿਸੇ ਨੇ NRI lady ਦਾ ਮਕਾਨ ਮੱਲਿਆ ਸੀ, ਮੈਂ ਤੇ ਉਹਦੀ ਮਦਦ ਕਰਕੇ ਦੂਜਿਆਂ ਬੰਦਿਆਂ ਤੇ FIR ਦਰਜ ਕਰਾ ਕੇ ਉਹਦਾ ਮਕਾਨ, ਉਹਦਾ ਘਰ ਖਾਲੀ ਕਰਾਇਆ।
ਇਹ ਲੇਡੀ ਜਿਹੜੀ ਇਲਜ਼ਾਮ ਲਾਉਂਦੀ ਪਈ ਹੈ, ਇਹਦੀ ਵੀ ਦੋ ਕੇਸਾਂ 'ਚ ਮੇਰੇ ਕੋਲ ਦਫ਼ਤਰ ਆ ਕੇ, ਮੈਂ ਇਹਨੂੰ ਪਹਿਲਾਂ ਨਹੀਂ ਹਾਂ ਜਾਣਦਾ ਵੀ ਮੈਂ ਇਤਨਾ ਪੱਟੀ ਦੀ ਹੈ, ਮੇਰੇ ਦਫ਼ਤਰ ਆਉਂਦੀ ਰਹੀ। ਇੱਕ ਇਹਨੇ ਕਿਸੇ ਤੋਂ ਮਿੱਟੀ ਪਵਾਈ ਸੀ ਉੱਥੇ ਅੰਮ੍ਰਿਤਸਰ, ਉਹਦੇ ਪੈਸੇ ਪੂਹੇ ਦੇਣ ਦਵਾਉਣ ਵਾਲੇ, ਉਹਦੇ 'ਚ ਇਹਨੇ ਮੇਰੀ ਮਦਦ ਲਈ, ਉਹਦੇ ਪੈਸਿਆਂ ਦਾ ਕੋਈ ਇਹਦਾ ਲੈਣ ਦੇਣ ਦਾ ਮੈਟਰ ਸੀ। ਇੱਕ ਹੋਰ ਕੋਈ ਇਹਨੇ ਕਿਸੇ ਨੂੰ ਪੈਸੇ ਦਿੱਤੇ ਸੀ, ਉਹਦੇ 'ਚ ਵੀ ਇਹਨੇ ਮੇਰੇ ਤੋਂ ਮਦਦ ਲਈ। ਮੈਂ ਤਾਂ ਸਗੋਂ ਇਹਦੀ ਵੀ ਮਦਦ ਕੀਤੀ ਹੈ। ਮੈਂ ਕਿਸੇ ਦੀ ਜ਼ਮੀਨ ਜਾਂ ਕੋਈ ਕੀ ਅਸੀਂ ਕਬਜ਼ਾ ਕਰਨਾ, ਤੁਸੀਂ ਪੱਟੀ ਜੋ ਕਿਸੇ ਤੋਂ ਪੁੱਛੋ ਵੀ ਅਸੀਂ ਕਿੰਨੀਆਂ ਕੁ ਜ਼ਮੀਨਾਂ ਤੇ ਕਬਜ਼ੇ ਕੀਤੇ ਆ ਕਿਸੇ ਦੀਆਂ ਤੇ।
ਨਹੀਂ ਭੁੱਲਰ ਸਾਹਿਬ, ਉਹ ਕਹਿ ਰਹੇ ਨੇ ਕਿ ਤੁਸੀਂ, ਤੁਹਾਡੇ ਫਾਦਰ ਨੇ ਸੁਖਦੇਵ ਸਿੰਘ ਨੇ ਉਹਨਾਂ ਦੇ ਭਰਾ ਤੋਂ ਹਰਵਿੰਦਰ ਸਿੰਘ ਭੁੱਲਰ ਤੋਂ ਜ਼ਮੀਨ ਲਈ ਹੈ ਤੇ ਹੁਣ ਨਾਲ ਲੱਗਦੀ ਜ਼ਮੀਨ, ਉਹਦੇ ਭਰਾ ਦੇ ਨਾਲ ਲੱਗਦੀ ਜਿਹੜੀ ਸਾਂਝੀ ਜ਼ਮੀਨ ਉਹਨਾਂ ਦੀ, ਉਹਤੇ ਵੀ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਹੋ।
ਵੇਖੋ, ਜਿਹੜੀ ਜ਼ਮੀਨ ਪੈਸੇ ਦੇ ਕੇ ਹਰਵਿੰਦਰ ਭੁੱਲਰ ਨੇ ਸਾਨੂੰ ਦਿੱਤੀ ਆ, ਪੈਸੇ ਲੈ ਕੇ ਮੇਰੇ ਪਿਤਾ ਜੀ ਨਾਲ ਸੌਦਾ ਕੀਤਾ, ਉਹ ਤੇ ਸਾਲ ਡੇਢ ਸਾਲ ਪਹਿਲਾਂ ਦੀਆਂ ਗੱਲਾਂ, ਉਦੋਂ ਦਾ ਸੌਦਾ ਆ।
ਜੀ।
ਤੇ ਉਹ ਜਿਹੜੀ ਕੋਈ ਇਹਨਾਂ ਦੀ ਆਪਦੀ ਨਿੱਜੀ ਜ਼ਮੀਨ ਆ, ਕੋਈ ਨਿੱਜੀ ਮਸਲਾ ਆ, ਉਹ ਇਹ ਆਪਦੇ ਭਰਾ ਨਾਲ, ਆਪਦੀ ਫੈਮਿਲੀ ਨਾਲ ਨਿਬੇੜਨ, ਸਾਡੇ ਨਾਲ ਥੋੜਾ ਇਹਨਾਂ ਦਾ ਮਸਲਾ।
ਜੀ
ਅਸੀਂ ਤੇ ਉਹ ਪੈਲੀ ਵਾਹੀ ਆ ਜਿਹੜੀ ਜ਼ਮੀਨ ਦੇ ਅਸੀਂ ਪੈਸੇ ਦਿੱਤੇ ਆ, ਤੇ ਜਿਹੜੀ ਇਹਦੇ ਭਰਾ ਦੇ ਨਾਂ ਉਹਦਾ ਹਿੱਸਾ ਆ, ਜਿਹੜੀ ਕਾਨੂੰਨ ਮੁਤਾਬਕ ਉਹਦਾ ਹਿੱਸਾ ਆ। ਵੇਖੋ, ਜੇ ਕੱਲ ਨੂੰ ਪੇਪਰ ਚੈੱਕ ਹੋਏ ਤਾਂ ਅਸੀਂ ਐਡੇ ਤੇ ਨਹੀਂ ਗੇ ਹੈਗੇ ਵੀ ਕਿਸੇ ਉਸ ਬੰਦੇ ਦੀ ਜ਼ਮੀਨ ਵਾਹੀ ਜਾਵਾਂਗੇ ਜਿਹੜੀ ਕਿਸੇ ਦੇ ਨਾਂ ਬੋਲਦੀ।
ਜੀ,
ਅਸੀਂ ਤੇ ਉਹ ਜ਼ਮੀਨ ਵਾਹਾਂਗੇ ਨਾ ਜਿਹੜੀ ਜ਼ਮੀਨ ਦੇ ਅਸੀਂ ਪੈਸੇ ਦਿੱਤੇ ਆ, ਜਿਹੜੇ ਨੰਬਰਾਂ ਦੀ ਸਾਨੂੰ ਰਜਿਸਟਰੀ ਹੋਈ ਆ। ਅਸੀਂ ਦੂਜੀ ਜ਼ਮੀਨ ਕਿਉਂ ਵਾਹਾਂਗੇ?
ਠੀਕ ਹੈ। ਪਰ ਭੁੱਲਰ ਸਾਹਿਬ, ਉਹ ਇਹ ਵੀ ਕਹਿਣ ਦੀ ਕੋਸ਼ਿਸ਼ ਕਰ ਰਹੇ ਸੀ ਰਣਦੀਪ ਕੌਰ ਕਿ ਤੁਸੀਂ ਦਫ਼ਤਰ ਬੁਲਾਇਆ, ਦਫ਼ਤਰ ਬੁਲਾ ਕੇ ਧਮਕੀ ਦਿੱਤੀ ਕਿ ਜ਼ਮੀਨ ਤੇ ਕਬਜ਼ਾ ਕਰਾਂਗੇ।
ਵੇਖੋ, ਮੇਰੇ ਦਫ਼ਤਰ ਕੈਮਰੇ ਲੱਗੇ ਆ,
ਜੀ,
ਇਹ ਜਦੋਂ ਮਰਜ਼ੀ ਇਹ ਚੈੱਕ ਹੋ ਸਕਦਾ ਵੀ ਮੈਂ ਧਮਕੀ ਇਹਨੂੰ ਦਿੱਤੀ ਆ ਜਾਂ ਨਹੀਂ ਦਿੱਤੀ। ਮੈਂ ਤੇ ਵੇਖੋ, ਜੇ ਕੋਈ ਮੇਰੇ ਦਫ਼ਤਰ ਆਉਂਦਾ ਮੈਂ ਉਹਦਾ ਕੰਮ ਕਰਦਾ, ਮੈਂ ਕੋਈ ਕਿਸੇ ਦਾ ਇਹ ਨਹੀਂ ਕਰਦਾ ਵੀ ਦੂਜਾ ਮੇਰੇ ਕੋਈ ਦਫ਼ਤਰ ਆਵੇ ਤਾਂ ਮੈਂ ਉਹਨੂੰ ਧਮਕੀ ਦੇਵਾਂ।
ਠੀਕ।
ਜਿਹੜੀ ਨਾਲੇ ਕਿਸੇ ਦੀ ਜ਼ਮੀਨ, ਉਹਦਾ ਮੈਨੂੰ ਧਮਕੀ ਦੇਣ ਦੀ ਕੀ ਲੋੜ ਆ? ਮੈਂ ਕਿਉਂ ਧਮਕੀ ਦਊਂਗਾ ਕਿਸੇ ਨੂੰ?
ਹਾਲਾਂਕਿ ਇਸ ਮਾਮਲੇ ਵਿੱਚ ਕਈ ਕੜੀਆਂ ਉਲਝੀਆਂ ਹੋਈਆਂ ਜਾਪ ਰਹੀਆਂ ਨੇ, ਜਿਨ੍ਹਾਂ ਦੇ ਸੁਲਝਣ ਤੋਂ ਬਾਅਦ ਹੀ ਮਾਮਲਾ ਸਪਸ਼ਟ ਹੋਵੇਗਾ। ਬਿਊਰੋ ਰਿਪੋਰਟ, Rozana Spokesman TV.